ਇੱਕ ਗੱਲ ਦੱਸਾਂ ਚੰਦਨ ਜੀ ਮੈਂ ਬ੍ਰਦਰ ਮੇਰੀ ਸੁਣ ਲੋ ਜੀ ਗੱਲ ਮੈਂ ਮੇਰਾ ਵੀਰ ਜੇ ਹੁਣ ਮੈਂ ਨੂੰ ਜੇ ਕਣਕ ਦੀ ਰਿਸਪੌਂਸਿਬਿਲਟੀ ਯਾਰ ਤੁਹਾਡੀ ਆ ਵੇਖੋ ਜੇ ਮੈਂ ਵੀਰੇ ਮੈਨੂੰ ਇਦਾਂ ਪਿੰਡਾਂ ਦੇ ਲਾਹਮੇ ਮਿਲੇ ਤੇ ਮੈਂ ਤੁਹਾਡਾ ਸਾਰਾ ਜਿਹੜਾ ਹੈਗਾ ਵਾ ਜੀ ਇਹ ਤੁਹਾਨੂੰ ਇਹਨਾਂ ਨੂੰ ਇਹਨਾਂ ਦੇ ਸਾਰਿਆਂ ਨੂੰ ਤੁਸੀਂ ਫਿਰ ਆਪਣੀਆਂ ਬਦਲੀਆਂ ਕਰਾ ਕੇ ਹੋਰ ਚੱਲ ਜਮ ਨਵੇਂ ਬੰਦੇ ਲਿਆਉਂਗਾ ਜੀ ਕਿਉਂਕਿ ਮੈਨੂੰ ਲਾਹਮੇ ਨਹੀਂ ਵੀਰੇ ਮੈਂ ਲੋਕਾਂ ਤੋਂ ਲਾਹਮੇ ਨਹੀਂ ਸੁਣਨੇ ਜਾਂ ਇੱਕ ਗੱਲ ਦੱਸੋ ਜੀ ਤੁਸੀਂ ਮੈਨੂੰ ਇੱਕ ਗੱਲ ਦੱਸੋ ਮੇਰਾ ਵੀਰ ਕੋਈ ਤੁਹਾਡੇ ਤੋਂ ਮੇਰਾ ਬੰਦਾ ਕੋਈ ਐਮਐਲਏ ਦਾ ਬੰਦਾ ਕੋਈ ਮੀਨਾ ਲੈਂਦਾ ਵੈਰੀ ਗੁੱਡ ਫਿਰ ਮੈਂ ਕਿਉਂ ਲਾਵੇਂ ਸੁਣਾ ਜੀ ਲੋਕਾਂ ਦੇ ਜਾਂ ਮੇਰਾ ਵੀਰ ਮੈਂ ਕੋਈ ਕੋਈ ਦੀਪੂਆਂ ਤੋਂ ਹਿੱਸੇ ਲਈ ਨਾ ਵੈਰੀ ਗੁੱਡ ਫਿਰ ਮੈਨੂੰ ਮੈਂ ਲੋਕਾਂ ਦੇ ਗਰੀਬ ਲੋਕ ਇਹ ਇਹ ਤਾਂ ਫਿਰ ਇਹੀ ਸਮਝਦੇ ਹੋਣਗੇ ਨਾ ਵੀ ਪਤਾ ਨਹੀਂ ਜੀ ਕੋਈ ਐਮਐਲਏ ਨੇ ਇਹ ਸਾਰਾ ਰੱਖਿਆ ਹੋਊਗਾ ਜਾਂ ਸਾਨੂੰ ਨਹੀਂ ਮਿਲਦੀ ਤੇ ਫਿਰ ਮੈਂ ਮੈਂ ਕਿ ਜ਼ਿੰਮੇਵਾਰੀ ਤੁਹਾਡੀ ਹੈ ਜੀ ਇਹਦਾ ਜਵਾਬ ਦੇ ਹੀ ਬਣਾਓ ਉਹਨਾਂ ਲੋਕਾਂ ਨੂੰ ਹਾਂ ਹਾਂ ਆਸ਼ਾਪਾ ਨਹੀਂ ਮੈਨੂੰ ਮੇਰੇ ਬ੍ਰਦਰ ਇੱਕ ਤਾਂ ਇੱਕ ਤਾਂ ਹਾਂ ਜਿਹੜੀ ਕਮੇਟੀ ਵੇਖੋ ਜਿਹੜੀਆਂ ਜਿਹੜੀਆਂ ਕਮੇਟੀਆਂ ਕ ਵਿਜੀਲੈਂਸ ਕਮੇਟੀਆਂ ਵੀ ਪਿੰਡਾਂ 'ਚ ਬਣੀਆਂ ਹੋਈਆਂ ਜਿਹੜੀਆਂ ਕਮੇਟੀਆਂ ਵਾ ਤੁਸੀਂ ਕਮੇਟੀਆਂ ਨੂੰ ਨਾਲ ਬਿਠਾ ਕੇ ਲੋਕਾਂ ਦੇ ਸਾਹਮਣੇ ਕਣਕ ਦੇ ਜੀ ਪਹਿਲੀ ਗੱਲ ਤੁਸੀਂ ਆ ਆ ਪਾਣ ਕੇ ਬੰਡਾਓ ਇੱਕ ਦੀਪੂ ਵਾਲਿਆਂ ਨੇ ਉਹਨਾਂ ਨੇ ਬੰਦੇ ਦੇ ਪੁੱਤਰ ਬਣਾਓ ਜੀ ਇਹਨਾਂ ਨੂੰ ਕਹੋ ਜੀ ਤੂੰ ਹੀ ਐਂਨੇ ਤੇ ਤੁਹਾਡੇ ਪਿਓ ਦਾ ਰਾਜ ਨਹੀਂਗਾ ਇੱਥੇ ਹਾਂ ਇੱਕ ਲੋਕਾਂ ਨੂੰ ਇਹ ਬੋਲ ਦੇ ਮਾੜਾ ਵਾ ਇਹਨਾਂ ਨੂੰ ਗੱਲ ਦੱਸੋ ਇੱਕ ਮੈਂ ਇੱਥੇ ਹੁਣ ਮੇਰੇ ਕੋਲ ਇੱਕ ਵੀਡੀਓ ਆਈ ਹੈ ਜੀ ਇੱਕ ਬੰਦੇ ਨੂੰ ਉਹ ਬੋਲ ਰਿਹਾ ਜੀ ਜਾਂ ਮੈਂ ਤੈਨੂੰ ਨਹੀਂ ਕਣਕ ਦੇਣੀ ਉਹਨੂੰ ਕੋ ਤੇਰੇ ਪਿਓ ਦਾ ਰਾਜ ਆ ਜਦੋਂ ਤੁਸੀਂ ਗਰੀਬ ਲੋਕਾਂ ਨਾਲ ਜਦੋਂ ਆਪਾਂ ਜਦੋਂ ਸਰਕਾਰ ਕਣਕ ਦੇ ਰਹੀ ਆ ਤੇ ਦੀਪੂ ਹੋਲਡਰ ਇਹ ਗੱਲ ਕਿਉਂ ਕਹਵੇ ਜੀ ਲੋਕਾਂ ਨੂੰ ਆ ਤੁਹਾਡਾ ਮਨਜੀਤ ਕੌਰ ਮਨਜੀਤ ਕੌਰ ਜੀ ਕੀ ਮੁਸ਼ਕਲ ਆ ਜ ਇਕੱਠੇ ਹੋਏ ਸਾਰੇ ਸਾਡੇ ਨਾ ਹਨ ਕਣਕ ਨਹੀਂ ਮਿਲਦੀ ਸਾਡੇ ਪਾਲੀ ਬੰਨਾਂ ਨਹੀਂ ਹੈਗਾ ਤੇ ਕਣਕ ਨਹੀਂ ਮਿਲਦੀ ਸਾਡੀ ਕੱਟੇ ਗਈ ਸਾਰੀ ਸਾਰੀ ਵਾਰੀ ਵਾਰੀ ਗਈ ਸਾਰੀ ਕੱਟੀ ਗਈ ਸਾਡੀ ਸਾਰੀ ਦਾ ਸਾਡੇ ਮੁੰਡੇ ਨੂੰ ਮਿਲ ਜੇ ਨਾ ਸਾਨੂੰ ਮਿਲਦੀ ਦਵਾਂਗੇ ਕਿੰਨੇ ਜੀਆਂ ਦੀ ਗਲਤੀ ਤੁਹਾਡੀ ਸਾਡੇ ਦਾ ਤਿੰਨਾਂ ਜੀਆਂ ਦੀ ਕੱਟੀ ਗਈ ਤੁਸੀਂ ਟਿੱਪ ਵਾਲਟਰ ਕੋ ਗਿਆ ਹਾਂਜੀ ਕੀ ਆਖਿਆ ਉਹਨਾਂ ਆਖਿਆ ਵੀ ਤੁਹਾਡੀ ਪਿੱਛੇ ਕੱਟੀ ਆ ਪਰਸੀ ਨਹੀਂ ਕੱਟੀ ਉਹਨਾਂ ਹਾਂ ਤਾਂ ਲੱਗਾ ਨਹੀਂ ਤੁਹਾਡਾ ਨਾ ਇਹਦਾ ਲੱਗਾ ਹੀ ਨਹੀਂ ਦੜੀ ਦੇ ਤਾਂ ਚਲੋ ਹਾਂਜੀ ਹਾਡੀ ਕਣਕ ਕੱਟੀ ਗਈ ਆ ਚੌਂ ਜੀਆਂ ਦੀ ਕਣਕ ਆਉਂਦੀ ਤੇ ਸਾਨੂੰ ਕਣਕ ਨਹੀਂ ਦਿੱਤੀ ਉਹਨਾਂ ਨੇ ਕਿ ਅਜੇ ਬੂਠਾ ਨਹੀਂ ਲੱਗਾ ਤੇ ਉਹਨਾਂ ਅਸੇ ਵੜਾ ਜੀ ਤੱਕ ਕਣਕ ਕੱਟੀ ਗਈ ਤੁਹਾਡੀ ਹੋ ਤੁਸੀਂ ਤੁਹਾਡਾ ਫੈਮਿਲੀ ਨਾਲ ਨਾ ਹਜੇ ਦਿਹਾੜੀਦਾਰ ਹੈਗੇ ਆ ਸਾਸੀ ਸਿੰਘ ਹੈ ਅਸੀਂ ਅੱਛਾ ਅੱਛਾ ਹਾਂ ਚਲੋ ਅਜੀ ਤੁਹਾਡਾ ਕਿ ਨਾਮ ਮੇਰਾ ਨਾਮ ਬਿੰਦਰ ਕੌਰ ਆ ਪਰਮਜੀਤ ਸਿੰਘ ਜੀ ਤੇ 8 ਸਾਲ ਹੋ ਗਏ ਵੀਰੇ ਸਾਡੀ ਕਣਕ ਕੱਟੀ ਨੂੰ 8 ਸਾਲ ਹੋ ਗਏ ਹਾਂਜੀ 8 ਸਾਲ ਤੋਂ ਨਹੀਂ ਮਿਲੀ 8 ਸਾਲ ਤੋਂ ਪਹਿਲਾਂ ਕਣਕ ਮਿਲਦੀ ਰਹੀ ਆ ਪਹਿਲਾ ਮਿਲਦੀ ਰਹੀ ਹਾਂਜੀ ਹਾਂਜੀ ਸ਼ਿਆਜੀਆਂ ਦੇ ਕਰਕੇ ਮਿਲਦੀ ਹੁੰਦੀ ਸੀ ਤੇ ਇਕਦਮੀ ਉਨਾਂ ਸਾਰੀ ਘੱਟ ਦਿੱਤੀ ਆਹ ਦਿੱਤਾ ਪਿੱਛੋਂ ਘੱਟ ਕੱਟਿਆ ਗਿਆ ਵਾ ਉਸ ਤੋਂ ਬਾਅਦ ਤੁਸੀਂ ਗਏ ਨਹੀਂ ਕਿ ਕੋਈ ਬੜੇ ਪਾਈ ਗਏ ਆ ਤੇ ਇਹ ਆਦੇ ਉੱਤੋਂ ਕੱਟੀ ਗਈ ਕਣਕਾ ਹਾਂ ਕਿਸੇ ਨੇ ਸੁਣਾਈ ਨਹੀਂ ਕੀਤੀ 8 ਸਾਲ ਬਾਅਦ ਕਈ ਵਾਰੀ ਕਾਰਡ ਬਣੇ ਆ ਕਈ ਵਾਰੀ ਤਾਂ ਕੱਟੇ ਗਏ ਆ ਉਸ ਤੋਂ ਬਾਅਦ ਤੁਸੀਂ ਗਏ ਹੀ ਨਹੀਂ ਨਹੀਂ ਕਾਰਡ ਬਣਾਉਨੇ ਜਿੱਥੇ ਵੀ ਆਉਂਦੇ ਕਾਰਡ ਬਣਾਨੇ ਆ ਹੀ ਬਣਾਉਨੇ ਕਾਟਾ ਤੇ ਆਂਦੇ ਨਹੀਂ ਕਣਕ ਤੁਹਾਨੂੰ ਮਿਲਣੀ ਨਹੀਂ ਕਣਕ ਪਿੱਛੋਂ ਕੱਟੀ ਆ ਪਿੱਛੋਂ ਹੀ ਕੱਟੀ ਹਾਂਜੀ ਇਸ ਤਰ੍ਹਾਂ ਕੇ ਕਾਲ ਦਿੰਦੇ ਆ ਆ ਮੇਰੇ ਕੀ ਕੀ ਕਹਿਣਾ ਚਾਹੁੰਦੇ ਇਹ ਮਾਰਾ ਮੈਂ ਉਹ ਗੱਲ ਹੀ ਕਹਿਣਾ ਚਾਹਣਾ ਇਹ ਜਿਹੜਾ ਜੀਬਾਣਾ ਧੱਕਾ ਹੋ ਰਿਹਾ ਹੈ ਨਾ ਹੋਵੇ ਇਹ ਕਣਕ ਇਹਨਾਂ ਨੂੰ ਕਈ ਵਾਰ ਤੇ ਪਹਿਲੀ ਦੁਕਾਨੇ ਆ ਵੀ ਡੀਪੋ ਵਾਲੇ ਪੂਰੀ ਨਹੀਂ ਦਿੰਦੇ ਤੇ ਜੇਬਦਾਰਾਂ ਨੂੰ ਪੂਰੀ ਮਿਲ ਲੱਗਦੀ ਆ ਤੇ ਹੁਣ ਉੱਕਾ ਹੀ ਕੱਟਦੀ ਆ ਆ ਸਾਰੇ ਜਿੰਨੇ ਤੁਹਾਡੇ ਸਾਹਮਣੇ ਖਲੋਤੇ ਇਹਨਾਂ ਦੀ ਕਣਕ ਕੱਟੀ ਆ ਇਹਨਾਂ ਨਾਲ ਧੱਕਾ ਹੋ ਰਿਹਾ ਧੱਕਾ ਨਹੀਂ ਹੋਣਾ ਚਾਹੀਦਾ ਤੇ ਇਹ ਐਵੇਂ ਐਮਐਲਏ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਆ ਮੈਂ ਐਮਐਲਏ ਸਾਹਿਬ ਨਾਲ ਹੱਥ ਜੋੜ ਕੇ ਬੇਨਤੀ ਕਰਦਾ ਤੇ ਮਾਰੇ ਵੋਟਾਂ ਤੁਹਾਨੂੰ ਪਾਈਆਂ ਇਹਨਾਂ ਨੇ ਗਰੀਬਾਂ ਲੋਕਾਂ ਨੇ ਉਦੋਂ ਇਹਨਾਂ ਦੇ ਵੋਟ ਵੋਟ ਵੇਲੇ ਦਸਦੇ ਉਦੋਂ ਨਹੀਂ ਕੱਟਿਆ ਗਿਆ ਉਦੋਂ ਵੋਟ ਚੋਂ ਨਾਂ ਨਹੀਂ ਕੱਟਿਆ ਗਿਆ ਉਦੋਂ ਵੋਟਾਂ ਪਾਈਆਂ ਧੜਾ ਧਾੜ ਇਹਨਾਂ ਨੇ ਤੇ ਹੁਣ ਆਣ ਕੇ ਕਣਕ ਦੇ ਵਿੱਚ ਨਾਂ ਕੱਟਦਾ ਜੀ ਤੁਹਾਡਾ ਨਾਂ ਕੱਟਿਆ ਗਿਆ ਇਹ ਸੋਰਸਿਕ ਪਿੰਡ ਦੇ ਕਿੰਨੇ ਦੀਪੂ ਦੇ ਟੋਟਲ ਇਹ ਦੀਪੂ ਮੇਰੇ ਹਿਸਾਬ ਨਾਲ ਆਉਣਗੇ ਕੋਈ 16 17 ਤੇ ਹੋਣਗੇ ਤੇ ਸਾਰਿਆਂ ਡੀਪੂਆਂ ਤੋਂ ਕੱਟੀ ਆ ਜੀ ਸਾਰਿਆਂ ਡੀਪੂਆਂ ਤੋਂ ਕੱਟਦੇ ਕੱਟਦੇ 700 ਕਾਰ ਕੱਟਦਾ ਹੀ ਇਹਨਾਂ ਨੇ 700 ਕਾਰ ਕੱਟਦਾ ਹਾਂਜੀ ਕੱਟੇ ਗਰੀਬ ਪਰਿਵਾਰਾਂ ਦੇ ਘੱਟੇ ਜੀ ਕੱਟੇ ਗਰੀਬ ਪਰਿਵਾਰਾਂ ਦੇ ਗਏ ਆ ਜੀ ਤੁਸੀਂ ਤਗੜੇ ਲੋਕ ਵੇਖ ਲਓ ਇੱਥੇ ਥੋੜੇ ਦਰਾਂ ਨੂੰ ਕਣਕ ਮਿਲਨੀ ਆ ਜਿਨ੍ਹਾਂ ਦੀ 50 50 ਕਿੱਲੇ ਕਾਲੀ ਆ ਜਿਨ੍ਹਾਂ ਦੀ ਜਿਨ੍ਹਾਂ ਦੀ 50 50 ਕਿੱਲੇ ਕਾਲੀ ਆ ਉਹ ਮਾਰੇ ਟਰਾਲੀਆਂ ਲਾਦ ਰੱਦ ਕੇ ਖੜ੍ਹ ਰਹੇ ਆ ਅੱਛਾ 50 ਕਿੱਲੇ ਵਾਲੇ ਵੀ ਲਾਈਨ ਚ ਆਹ ਕਿੱਲੇ ਵਾਲੇ ਵੀ ਲਾਈਨ ਚ ਲੱਗੇ ਹੁੰਦੇ ਆ ਪਹਿਲੇ ਗਾ ਲਓ ਉਹਨਾਂ ਲਾਈਨ ਚ ਲੱਗੇ ਨਹੀਂ ਨੇ ਡੰਦੇ ਡੀਪੂ ਵਾਲੇ ਮਾਰੇ ਆ ਉਹਨਾਂ ਨੂੰ ਉਤਰਾ ਫੋਨ ਕਰ ਦਿੰਦੇ ਆ ਭਾਵੇਂ ਰਾਤ ਨੂੰ ਆਜੋ ਤੁਹਾਡੀ ਕਣਕ ਪਈ ਹੋਊਗੀ ਲੱਦ ਕੇ ਲੈ ਜਾਏ ਜੀ ਤੇ ਗਰੀਬ ਲੋਕ ਜਿਹੜੇ ਤੜਕੇ ਵਿਚਾਰੇ ਜਾਂਦੇ ਆ ਉਹਨਾਂ ਨੂੰ ਤਾਂ ਵੀ ਨਹੀਂ ਕਣਕ ਦਿੰਦੇ ਲੈਣਾ ਚ ਲੱਗੇ ਹੁੰਦੇ ਆ ਤਗੜੇ ਬੰਦੇ ਆਉਂਦੇ ਪਹਿਲਾਂ ਆਣ ਕੇ ਕਣਕ ਲੈ ਕੇ ਗਾਂ ਜਾਂਦੇ ਆ ਜੀ ਬਾਬਾ ਜੀ ਤੁਹਾਡਾ ਕੀ ਨਾਮ ਮੇਰਾ ਸ਼ਾਮ ਸਿੰਘ ਨਾਮ ਜੀ ਸ਼ਾਮ ਸਿੰਘ ਜੀ ਕੱਲ੍ਹ ਕੀ ਮੁਸ਼ਕਲ ਆਈ ਮੈਂ ਜੀ ਆਡੇ ਪੰਜਾਹ ਜੀਆਂ ਦੇ ਕਣਕ ਮਿਲਦੀ ਪਹਿਲੇ ਹੁਣ ਤਿੰਨਾਂ ਦੇ ਦਿੰਦੇ ਦੋ ਦੇ ਦਿੰਦੇ ਨੇ ਜੋ ਲੱਟਣ ਪੈਂਦੀ ਨੇ ਉਹ ਆਂਦੇ ਤੁਹਾਡੇ ਕੱਟੇ ਗਏ ਕੱਟੇ ਗਏ ਮੇਰੇ ਕੱਟੇ ਨੂੰ 4 ਸਾਲ ਹੋ ਗਏ ਕੋਈ ਨਹੀਂ ਸੁਣ ਰਿਹਾ ਜੀ ਤੁਸੀਂ ਜਿੰਮੇਦਾਰ ਫੈਮਲੀ ਹੋ ਨਹੀਂ ਜੀ ਅਸੀਂ ਤੇ ਸੇਵਾ ਕਰਦੇ ਹਾਂ ਗੁਰੂ ਘਰ ਜੀ ਅੱਛਾ ਅੱਛਾ ਨਹੀਂ ਤੁਹਾਡੀ ਪੈਲੀ ਨਹੀਂ ਹੈਗੀ ਨਹੀਂ ਪੈਲੀ ਨਹੀਂ ਹੈ ਜੀ ਪੈਲੀ ਨਹੀਂ ਹੈ ਜੀ ਹਾਂ ਜੀ ਇੱਕ ਬੱਚਾ ਵਾ ਤੇ ਕਣਕ ਸਾਨੂੰ ਸ਼ਾਹ ਜਾਣਿਆਂ ਨੂੰ ਨਹੀਂ ਮਿਲਦੀ ਸ਼ਾਹ ਜਾਣਿਆਂ ਨੂੰ ਨਹੀਂ ਮਿਲਦੀ ਹਾਂਜੀ ਕਿੰਨੇ ਚਿਰ ਤੋਂ ਨਹੀਂ ਮਿਲਦੇ 8-9 ਸਾਲ ਹੋ ਗਿਆ 8-9 ਸਾਲ ਤੋਂ ਤੁਸੀਂ ਕਿਸੇ ਕੋ ਕੌਂਸਲ ਕੀਤੀ ਆ ਸਰਕਾਰ ਨਾਲ ਬਹੁਤ ਜਿਆਦਾ ਕਰਿਓ ਉੱਥੇ ਕਾਰ ਲੈ ਕੇ ਜਾ ਕਰਿਓ ਉੱਥੇ ਲੈ ਕੇ ਜਾ ਸਾਰੇ ਆnde ਨਾ ਕਟੇ 10 ਕਟੇ ਹਾਂਜੀ ਹਾਂਜੀ ਭਾਈ ਸਾਹਿਬ ਕੀ ਨਾ ਤੁਹਾਡਾ ਜਸਵੰਤ ਸਿੰਘ ਜੀ ਜਸਵੰਤ ਸਿੰਘ ਜੀ ਕੀ ਮੁਸ਼ਕਲਾਂ ਨੇ ਮੁਸ਼ਕਲਾਂ ਦੇ ਚਲੋ ਪਿੰਡਾਂ 'ਚ ਬਸੇ ਰਹੀਆਂ ਹੁੰਦੀਆਂ ਤੇ ਕਣਕ ਦੀ ਜਿਆਦਾ ਮੁਸ਼ਕਲ ਹੈ ਕਣਕ ਨੂੰ 3-4 ਮਹੀਨੇ ਹੋ ਗਏ ਕੱਟੀ ਆ 3-4 ਮਹੀਨੇ ਹੋ ਗਏ ਕੱਟੀ ਆ ਹਾਂਜੀ ਉਸੇ ਮੌਜੂਦਾ ਮੈਂਬਰ ਵੀ ਰਹੇ ਹੋ ਹਾਂਜੀ ਮੈਂਬਰ ਵੀ ਰਹਿਆ ਅੱਛਾ ਜੀ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਸਰਕਾਰ ਤੋਂ ਉਹ ਮੰਗ ਕਰਦੇ ਆਂ ਵੀ ਕਨਕਾੜੀ ਸਾਨੂੰ ਮਿਲ ਜAVE ਕਿੰਨੇ ਕੁ ਪਰਿਵਾਰ ਜਿਨ੍ਹਾਂ ਦੀ ਕੱਟੀ ਗਈ ਇੱਥੇ ਕੋਈ 700 ਪਰਿਵਾਰ ਆ ਜਿਨ੍ਹਾਂ ਦੀ 761 ਆ ਤੇ ਪਰਿਵਾਰ ਤੇ ਜ਼ਿਆਦੇ ਹੋਣਗੇ ਕੱਟੀ ਕਿਨੇ ਕੁ ਦੀ ਗਈ ਆ 700 ਕਾਟ ਘਟਿਆ ਵਾ ਨਾ ਸਾਰੇ ਤੋਂ ਕਾਟ ਘਟਿਆ ਹਾਂਜੀ ਸਰ ਸਾਰੇ ਸੁਰ ਸਿੰਘ ਦਾ ਕਿੱਟ ਕੀ ਆ ਮੇਰੀ ਵੀ ਕਿੰਨੇ ਦਿਨਾਂ ਤੋਂ ਕੱਟੀ ਤਾਂ ਡੀ ਕਾਰ ਮੇਰੀ ਤਾਂ ਸਾਲ ਖਾਰਾ ਹੋ ਚੱਲਿਆ ਸਾਲ ਹੋ ਗਿਆ ਹਾਂ ਹਾਂ ਸਾਲ ਦੀ ਮਿਲ ਹੀ ਨਹੀਂ ਗਈ ਤੁਸੀਂ ਕਿਸੇ ਕੋ ਪਹੁੰਚ ਕੀਤੀ ਸਰ ਜੀ ਨਾ ਨਾ ਬੋਤ ਇਹ ਨਾ ਨਹੀਂ ਦੱਸਦੇ ਰੇਡਿਪੂ ਵਾਲੇ ਨੂੰ ਦੱਸਣਾ ਕੀ ਕਹਿੰਦੇ ਆਹ ਕਹਿੰਦੇ ਨੱਟ ਤੇ ਨਾਂ ਨਹੀਂ ਚੜਿਆ ਟਿਪੂ ਵਾਲੇ ਕੀ ਕਹਿੰਦੇ ਆਹ ਕਹਿੰਦੇ ਨੱਟ ਤੇ ਨਾਂ ਨਹੀਂ ਚੜਿਆ ਨੱਟ ਤੇ ਨਾਂ ਹੀ ਨਹੀਂ ਚੜਿਆ ਹਾਂ ਚਲੋ ਠੀਕ ਹਾਂ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸਰਜੀਤ ਸਿੰਘ ਹੈ ਜੀ ਤੁਹਾਡੀ ਕੜ ਕੱਟੀ ਗਈ ਆ ਕਣ ਕੱਤੀ ਗਈ ਆ ਜੀ ਕੀ ਕਹਿਣਾ ਚਾਹਦੇ ਅਸੀਂ ਇਹੋ ਕਹਿਣਾ ਚਾਹੁੰਦੇ ਆ ਜੀ ਇਹ ਜਿੰਨੇ ਆ ਸਾਰੇ ਗਰੀਬ ਪਰਿਵਾਰਾਂ ਦੀ ਕਣ ਕੱਤੀ ਗਈ ਆ ਤਗੜੇ ਕਿਸੇ ਦੀ ਵੀ ਕਣਕ ਨਹੀਂ ਇਹ ਕੱਤੀ ਅੱਛਾ ਅਸੀਂ ਬੜੀ ਭਜਨਾਸ ਕਰ ਲੀਆ ਇੱਥੋਂ ਤੱਕ ਆ ਜਿਹੜੇ ਅਗੇ ਨੇ ਆਪਣੇ ਅੰਤਪੋਸਟ ਉਹ ਆਦੇ ਵੀ ਜਾ ਕੇ ਦੀਪੂ ਵਾਲਿਆਂ ਨੂੰ ਲੋ ਜੋ ਵੀ ਕੰਮ ਹੋਇਆ ਵਾ ਇਹ ਦੀਪੂ ਵਾਲੇ ਕਰਾ ਸਕਦੇ ਆ ਅੱਛਾ ਦੀਪੂ ਵਾਲਿਆਂ ਕਟਾਈ ਆ ਦੀਪੂਆਂ ਵਾਲੇ ਚਾਲੂ ਕਰ ਸਕਦੇ ਆ ਕਣਕ ਜਿੰਨੀ ਵੀ ਕੱਤੀ ਆ ਸਾਰੇ ਮਾੜਿਆਂ ਪਰਿਵਾਰਾਂ ਨਹੀਂ ਕੱਤੀ ਤਗੜੇ ਕਿਸੇ ਦੀ ਕਣਕ ਨਹੀਂ ਕੱਤੀ ਕਿਸੇ ਦੇ ਦਾਖ ਕਹ ਲਿਆ ਕਿਸੇ ਦੇ ਵੀਹ ਕਹ ਲਿਆ ਉਹ ਫੋਨ ਕਰਦੇ ਆ ਤੇ ਉਹ ਕਣਕਾਂ ਆਪ ਦੀ ਚੋਖੇ ਲੈ ਜਾਂਦੇ ਆ ਸਾਹਮਣੇ ਨਹੀਂ ਉਹ ਆਉਂਦੇ ਤੇ ਗਰੀਬਾਂ ਸਾਧਾਂ ਦੀ ਕਣਕ ਕੱਤੀ ਗਈ ਆ ਆ ਵੇਖ ਲੋ ਕਿੰਨੀ ਫੌਜ ਆ ਤੇ ਕਈਆਂ ਤੋਂ ਨਹੀਂ ਇੱਥੇ ਪਹੁੰਚਿਆ ਗਿਆ ਲਾਉਂਸਮੈਂਟ ਕਰਾਈ ਆ ਘਟੋ ਘਟ ਇੱਥੇ 200 ਪਰਿਵਾਰ ਆ ਜਿਹੜਾ ਇੱਥੇ ਪਹੁੰਚਾ ਹੈ ਬਾਕੀ ਦਾ 700 ਪਰਿਵਾਰ ਦੀ ਕਣਕ ਮਾੜੇ ਦੀ ਕੱਟੀ ਗਈ ਆ ਕੀਮਾਂ ਦੀ ਇਹ ਸਾਰੇ ਗਰੀਬ ਪਰਿਵਾਰਾਂ ਦੀ ਕੱਟੀ ਗਈ ਜੇ ਹੋਰ ਵੀ ਕੋਈ ਬੰਦਾ ਹੈਗਾ ਨਹੀਂ ਜੀ ਸਾਰੇ ਗਰੀਬਾਂ ਦੀ ਕੱਤੀ ਆ ਸਾਰੇ ਗਰੀਬ ਇਹਨਾਂ ਦੇ ਤਗੜਾ ਕੋਈ ਬੰਦਾ ਨਹੀਂ ਹੈਗਾ ਮੀਰ ਹੁੰਦਾ ਉਹਨੂੰ ਬੁਲਾਉਣੀ ਇੱਥੇ ਨਹੀਂ ਕੋਈ ਪੜ੍ਹੇ ਬੰਦੇ ਵਾਲੇ ਬੰਦੇ ਉਹਨਾਂ ਦੀ ਵੀ ਕੱਟੀ ਗਈ ਆ ਨਹੀਂ ਜੀ ਪੜ੍ਹੇ ਬੰਨੇ ਵਾਲੇ ਕਿਸੇ ਦੀ ਨਹੀਂ ਕੱਟੀ ਕਣਕਾਂ ਹੂੰ ਹਾਂਜੀ ਇਹ ਸਭ ਗਰੀਬਾਂ ਦੀ ਕੱਟੀਆਂ ਤੇ ਕੋਈ ਪੜੀ ਬੰਨੇ ਵਾਲਾ ਆਇਆ ਹੀ ਨਹੀਂਗਾ ਅੱਛਾ ਜੇ ਉਹਨਾਂ ਨੂੰ ਕੋਈ ਮੁਸ਼ਕਲ ਹੋਦੀ ਇਥੇ ਆਉਂਦੇ ਜਦੋਂ ਕੜ ਕੱਟੀ ਜਾਂਦੀ ਆ ਉਹਦੀ ਕੋਈ ਆ ਕੇ ਇਨਕੁਆਰੀ ਹੁੰਦੀ ਵੀ ਕਿਹੜਾ ਬੰਦਾ ਲੈਣ ਜੋਗਾ ਕਿਹੜਾ ਨਹੀਂ ਲੈਣ ਜੋ ਕੋਈ ਆਇਆ ਇਨਕੁਆਰੀ ਕਰਨ ਵਾਸਤੇ ਨਹੀਂ ਜੀ ਕੋਈ ਨਹੀਂ ਪਹੁੰਚਿਆ ਕੋਈ ਨਹੀਂ ਪਹੁੰਚਿਆ ਆਪਣੇ ਆਪ ਵੀ ਕੱਢ ਦਿੱਤੇ ਆਪਣੇ ਆਪ ਵੀ ਕੱਟੇ ਗਏ ਮੇਰੇ ਨਾਲ ਪੜੀ ਬਨੇਗਾ ਵਾ ਨਾ ਕਮਾਉਣ ਵਾਲਾ ਹੀ ਹੈਗਾ ਕੋਈ ਨਾ ਕੋਈ ਕਮਾਉਣ ਵਾਲਾ ਹੈ ਪਰਿਵਾਰਕਾਣ ਕੌਣ ਕੌਣ ਜੀ ਪਰਿਵਾਰਚਾਹੀ ਦੋਵੇਂ ਆ ਮੀਆਂ ਬੀਬੀ ਕਥਾ ਬਜ਼ੁਰਗ ਦਾਡਾ ਹਾਂਜੀ ਤੇ ਬੱਚੇ-ਵੁੱਚੇ ਤੁਹਾਡੇ ਬੱਤਾਂ ਨਹੀਂ ਮੇਰਾ ਕੋਈ ਮੇਰੀ ਗੁੱਡੀਆਂ ਹੀ ਹੋ ਗਿਆ ਤਿੰਨ ਕਰ ਗਿਆ ਇਹ ਦੋ ਜੀ ਰਹਿੰਦੇ ਤੁਹਾਡੀ ਪੈੜੀ ਵੀ ਨਹੀਂ ਹੈਗੀ ਹਾਂਜੀ ਤੁਹਾਡਾ ਕਾਰਡ ਕੱਟਦਾ ਹਾਂ ਸਾਡਾ ਕੱਟਦਾ ਕਿਨੇ ਚੁਰ ਤੋਂ ਕੱਟਿਆ ਗਿਆ ਹਾਂਜੀ ਸਰ ਇਹ ਜਿਹੜੇ ਗਰੀਬ ਪਰਿਵਾਰਾਂ ਦੇ ਕਾਰਡ ਕੱਟੇ ਗਏ ਤੁਹਾਨੂੰ ਮਿਲਣ ਨੂੰ ਆਇਸ ਤੇ ਆਏ ਆ ਕੀ ਕਹਿਣਾ ਚਾਹੁੰਦੇ ਮੇਰੇ ਵੀਰ ਬਿਲਕੁਲ ਜਿਹੜੇ ਵਿਚਾਰੇ ਖੜੇ ਆ ਲੋਕ ਮੈਨੂੰ ਨਹੀਂ ਲੱਗਦਾ ਵੀ ਇਹ ਵਿਚਾਰੇ ਇਹਨਾਂ ਦੇ ਵਿੱਚ ਕੋਈ ਜਿਹੜਾ ਵਾ ਅਮੀਰ ਹੋਵੇ ਸਾਰੇ ਹੀ ਮਾਤੜ ਬੰਦੇ ਆ ਤੇ ਇਹ ਜਿਹਨੇ ਵੀ ਕੋਈ ਮਿਸਟੇਕ ਕੀਤੀ ਆ ਇਹ ਬਹੁਤ ਮਾੜੀ ਗੱਲ ਕੀਤੀ ਉਹਨੇ ਗਲਤੀ ਕੀਤੀ ਆ ਕਿਉਂਕਿ ਮੈਂ ਕਹਿੰਨਾ ਵੀ ਜਿਹੜੇ ਅਧਿਕਾਰੀ ਆ ਜਿਹੜੇ ਬੰਦੇ ਵੀ ਜੇ ਉਹਨਾਂ ਨੇ ਮਤਲਬ ਕਟਣੇ ਵੀ ਸੀ ਉਹ ਪੂਰੀ ਵੈਰੀਫਿਕੇਸ਼ਨ ਕਰਕੇ ਕਟਦੇ ਜਿਹੜਾ ਕੋਈ ਵਾਕਿਆ ਹੀ ਕੋਈ ਜਿਹੜਾ ਬੰਦਾ ਜਿਹਦੇ ਕੋਲ ਜਾਇਦਾਦ ਹੈਗੀ ਆ ਜਿਹਦੇ ਕੋਲ ਕੋਈ ਜ਼ਮੀਨ ਹੈਗੀ ਆ ਉਹ ਵੀ ਕੋਈ 20 ਕਿੱਲੇ ਵਾਲਾ ਜਿਮੀਂਹ ਜਿਹੜਾ 10 ਕਿੱਲੇ ਵਾਲਾ ਮਾਤੜ ਜੇ ਜ਼ਿਮੀਂਦਾਰ ਦੇ ਵੀ ਨਹੀਂ ਕਟਣੇ ਚਾਹੀਦੇ ਤੇ ਗਰੀਬਾਂ ਦੇ ਵੀ ਨਹੀਂ ਕਟਣੇ ਚਾਹੀਦੇ ਇਹ ਆਪਾਂ ਮਤਲਬ ਜਿਹੜਾ ਵਾ ਮੈਂ ਇਹਨਾਂ ਨੂੰ ਕਹਿ ਦਿੱਤਾ ਇੱਕ ਜਿਹੜੀ ਐਪਲੀਕੇਸ਼ਨ ਲਿਖ ਕੇ ਦੇਣਾ ਜਿਨ੍ਹਾਂ ਦੇ ਕੱਟੇ ਗਏ ਆ ਇੱਕ ਤਾਂ 10-15 ਦਿਨਾਂ ਤੱਕ ਵੈਸੇ ਵੀ ਨਵੇਂ ਸਿਰ ਤੋਂ ਸਾਰੇ ਜਿਹੜੇ ਕਾਰਡ ਬਣਨੇ ਸ਼ੁਰੂ ਹੋ ਰਹੇ ਆ ਦੁਬਾਰਾ ਸਾਰੇ ਕਾਰਡ ਹੀ ਨਵੇਂ ਬਣਨੇ ਆ ਸਰ ਇਹ ਜਿੰਨਾ ਨੂੰ ਹੁਣ ਆ ਜਿਨ੍ਹਾਂ ਤੇ ਅੱਜ ਕਾਰਡ ਕੱਟੇ ਗਏ ਆ ਇਹਨਾਂ ਨੂੰ ਕੀ ਹੁਣ ਕਣਕ ਦਿੱਤੀ ਜਾਊਗੀ ਇਸ ਵਾਰ ਨਹੀਂ ਮੇਰੇ ਕਣਕ ਅੱਜ ਮੈਂ ਕੋਈ ਮੀਡੀਆ ਦੇ ਸਾਹਮਣੇ ਗਲਤ ਨਹੀਂ ਗੱਲ ਕਰਕੇ ਜਾਊਂਗਾ ਪਹਿਲਾਂ ਤੇ ਇਹਨਾਂ ਤੋਂ ਐਪਲੀਕੇਸ਼ਨ ਲੈ ਕੇ ਹਾਂ ਉਹ ਜਿਹੜੀ ਆ ਉਹ ਨਾਲ ਹੀ ਅਧਿਕਾਰੀਆਂ ਨੂੰ ਕਹਿੰਨੇ ਆ ਵੀ ਦੱਸੋ ਇਹਨਾਂ ਦੇ ਕਿਉਂ ਕੱਟੇ ਗਏ ਤੇ ਫਿਰ ਇਹਨਾਂ ਦਾ ਕੋਈ ਪ੍ਰਬੰਧ ਕਰਵਾਉਣੇ ਸਰ ਜਦੋਂ ਵੀ ਲੋਕ ਤੁਹਾਡੇ ਕੋਲ ਆਉਂਦੇ ਨੇ ਪਿਛਲੀਆਂ ਸਰਕਾਰਾਂ ਨੂੰ ਉਸੇ ਤਰ੍ਹਾਂ ਹੀ ਲਾਰਾ ਲਾਇਆ ਜਾਂਦਾ ਕੀ ਗੱਲ ਜਿਹੜਾ ਡੀਪੂ ਹੋਲਡਰ ਆ ਪਿੰਡ ਦੇ ਵਿੱਚ ਉਹਨੂੰ ਕੱਲੇ-ਕੱਲੇ ਘਰ ਦਾ ਪਤਾ ਹੁੰਦਾ ਵੀ ਕਿਹੜਾ ਲੈਂਡ ਜੋਗ ਆ ਜਿਹੜਾ ਨਹੀਂ ਪਰ ਅਮੀਰਾਂ ਦੇ ਜਿਹੜੇ ਆ ਉਹਨਾਂ ਦੇ ਰਹਿ ਜਾਂਦੇ ਆ ਹਰ ਵੇਲੇ ਡਾਂਗ ਗਰੀਬਾਂ ਦੇ ਹੀ ਕਿਉਂ ਡਿੱਗਦੀ ਆ ਤੁਹਾਡੀ ਸਰਕਾਰ ਚ ਵੀ ਇਹੋ ਕੋ ਹੋ ਰਿਹਾ ਮੇਰੇ ਵੀਰੇ ਪਤਾ ਕੀ ਆ ਜੀ ਜਿਹੜੇ ਵੇਖੋ ਜਿਹੜੀ ਆਪਾਂ ਗੱਲ ਕਰੀਏ ਡੀਪੂ ਹੋਲਡਰਾਂ ਦੀ ਹਾਂਜੀ ਦੀਪੂ ਹੋਲਡਰ ਮੇਰੇ ਵੀਰ ਇਹ ਬੜੀ ਵੱਡੀ ਇਹ ਕੋ ਜਿਹੜਾ ਜਾਂ ਦਾ ਕੋ ਕਾਨੂੰਨ ਦੇ ਵਿੱਚ ਸੋਧ ਹੋਵੇ ਕਾਨੂੰਨ ਚ ਸੋਧ ਹੋਵੇ ਵੀ ਜਿਹੜੇ ਦੀਪੂ ਬਣਿਆ ਹੋਏ ਆ ਦੀਪੂ ਅੱਜ ਕੋਈ ਆਮ ਆਦਮੀ ਪਾਰਟੀ ਨੇ ਦੀਪੂ ਨਹੀਂ ਲੋਕਾਂ ਨੂੰ ਦਿੱਤੇ ਦੀਪੂ ਮੇਰਾ ਵੀਰ ਜਿਹੜੀਆਂ ਮੇਰੀ ਗੱਲ ਸੁਣ ਲਓ ਜੀ ਤੁਸੀਂ ਸਵਾਲ ਸੁਣੋ ਜੀ ਮੇਰਾ ਤੁਹਾਡਾ ਸਵਾਲ ਹੀ ਮੈਂ ਆ ਰਿਹਾ ਹਾਂ ਦੀਪੂ ਹੋਲਡਰ ਜਿਹੜੇ ਪੁਰਾਣੇ ਭਾਵੇਂ ਕੋਈ ਕਾਲੀ ਦਲ ਚ ਰਿਹਾ ਸੀ ਚਾਹ ਕੋ ਕਾਂਗਰਸੀ ਉਹਨਾਂ ਲੋਕਾਂ ਕੋਲ ਦੀਪੂ ਨੇ ਤੇ ਕਿਤੇ ਨਾ ਕਿਤੇ ਇਹ ਵੀ ਮਿਸਟੇਕ ਜਿਹੜੀ ਉਹ ਕਰਦੇ ਆ ਜਿਹੜੀ ਉਹ ਮਤਲਬ ਜਿਹੜੀ ਜਾਣ ਬੁੱਝ ਕੇ ਵੀ ਕਿਤੇ ਨਾ ਕਿਤੇ ਇਹ ਗੱਲਾਂ ਹੁੰਦੀਆਂ ਜਿਹੜਾ ਅਫਸਰ ਕੱਟਦਾ ਜੀ ਇਹ ਡਿਪੋ ਕਾਰਡ ਕੱਟਦਾ ਜਿਹੜਾ ਉਹਦੀ ਜ਼ਿੰਮੇਵਾਰੀ ਤੈਅ ਕੀਤੀ ਜਾਵੇ ਜੇ ਉਹ ਗਲਤ ਕਾਰਡ ਕੱਟੇ ਜਾਂਦੇ ਆ ਤੇ ਉਹਨੂੰ ਉਹਦੀ ਵੱੜੀ ਕਾਰਵਾਈ ਹੋਣੀ ਚਾਹੀਦੀ ਮੈਂ ਉਹ ਵੀ ਗੱਲ ਕਰ ਰਿਹਾ ਵੀਰੇ ਉਹੀ ਗੱਲ ਕਰ ਰਿਹਾ ਵੀ ਤੇ ਇਹਨਾਂ ਤੋਂ ਐਪਲੀਕੇਸ਼ਨ ਲੈ ਕੇ ਫਿਰ ਜਿਹੜੇ ਅਧਿਕਾਰੀ ਨੇ ਵੀ ਕੱਟੇ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਾਂਗੇ ਹੁਣ ਜਿਹੜੀ ਚੀਜ਼ ਅੱਜ ਅੱਜ ਆਪਣੇ ਕੋਲ ਸਾਹਮਣੇ ਆਈ ਹੈ ਗੱਲ ਇਹ ਇਹਨਾਂ ਨੇ ਆ ਸੁਰਸਿੰਘ ਵਾਲੇ ਭੈਣ ਭਰਾ ਬੈਠੇ ਆ ਜੀ ਆਪ ਆਹਨਾਂ ਨੇ ਜੇ ਅੱਜ ਕੋਈ ਸਵਾਲ ਦੱਸਿਆ ਤੇ ਆਪਾਂ ਉਹਦੇ ਵਿਰੁੱਧ ਜੇ ਅੱਜ ਗੱਲ ਕੀਤੀ ਤੇ ਦੀ ਹੁਣ ਕੱਲ ਨੂੰ ਜਾਂ 2-10 ਦਿਨਾਂ ਚ ਗੱਲ ਕਰਾਂਗੇ ਜੇ ਪਹਿਲਾਂ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਹੀ ਨਹੀਂ ਬਿਲਕੁਲ ਤੇ ਉਹ ਚੀਜ਼ ਦਾ ਮੈਂ ਕੀ ਜਵਾਬ ਦੇ ਸਕਦਾ ਸਰ